ਸੋਸਤੋ ਪੰਜਾਬ ਦੇ ਉਮੀਦਵਾਰਾਂ ਲਈ ਵਧੀਆ ਮੌਕਾ ਆ ਚੁੱਕਾ ਜੀ 1377 ਪਲੱਸ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ ਦੋਸਤੋ ਭਰਤੀ ਬਿਲਕੁਲ ਰੈਗੂਲਰ 베이스 ਤੇ ਅਨਾਉਂਸਮੈਂਟ ਕੀਤੀ ਗਈ ਹੈ ਜੀ ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ ਸਾਰੀ ਜਾਣਕਾਰੀ ਡਿਟੇਲ ਚ ਦਿਆਂਗਾ ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜੁੜ ਦੇਖਿਓ ਦੋਸਤੋ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ ਦੋਸਤੋ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਚਲੋ ਦੋਸਤੋ ਵੀਡੀਓ ਸ਼ੁਰੂ ਕਰਦੇ ਆ ਦੋਸਤੋ ਹਨ ਪੋਸਟਾਂ ਲਈ 35 ਜਾਂ ਪੋਸਟਨ ਇਸ ਸਟਾਫ ਨਰਸ ਲੈਬ ਟੈਨਰ ਮੈਸ ਹੈਲਪਰ ਮਲਟੀਟਾਸਕਿੰਗ ਸਟਾਫ ਅਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਵਿਦਿਅਕ ਯੋਗਤਾ ਰੱਖੀ ਗਈ ਹੈ ਜੀ 10ਵੀਂ 12ਵੀਂ ਡਿਗਰੀ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ ਮੁੰਡੇ ਅਤੇ ਕੁੜੀਆਂ ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ ਚਲੋ ਦੋਸਤੋ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ ਦੋਸਤੋ ਆਪਾਂ ਪਹੁੰਚ ਚੁੱਕੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ ਦੋਸਤੋ ਨਾ ਪੋਸਟਾਂ ਲਈ ਅਪਲਾਈ ਜੇ ਤੁਸੀ ਕਰਨਾ ਹੋਵੇਗਾ ਜੀ ਆਨਲਾਈਨ ਅਪਲਾਈ ਕਰ ਆਨਲਾਈਨ ਅਪਲਾਈ ਕਰਨ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਚ ਦੇ ਦਵਾਂਗਾ। ਕੁਛ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਜੀ ਫੀਮੇਲ ਸਟਾਫ ਨਰਸੀਆਂ ਪੋਸਟਾਂ ਨੇ ਜੀ ਗਰੁੱਪ B ਦੀਆਂ। ਟੋਟਲ ਪੋਸਟਾਂ ਨੇ ਜੀ 121 ਪੋਸਟ ਅਨਾਉਂਸਮੈਂਟ ਕੀਤੀਆਂ ਨੇ ਜੀ। ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ 'ਤੇ ਅਪਲਾਈ ਕਰ ਸਕਦਾ ਹੈ ਜੀ। ਪੋਸਟ ਨੰਬਰ 2 ਜੀ ਅਸਿਸਟੈਂਟ ਸੈਕਸ਼ਨ ਅਫਸਰ ਦੀਆਂ ਪੋਸਟਾਂ ਨੇ ਜੀ ਗਰੁੱਪ B ਦੀਆਂ। ਟੋਟਲ ਪੋਸਟ ਅਨਾਉਂਸਮੈਂਟ ਕੀਤੀਆਂ ਨੇ ਜੀ 5। ਨੈਕਸਟ ਹੈ ਜੀ ਆਡਿਟ ਅਸਿਸਟੈਂਟ ਗਰੁੱਪ B ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ 12 12 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਹੈ ਜੀ ਜੂਨੀਅਰ ਟ੍ਰਾਂਸਲੇਸ਼ਨ ਅਫਸਰ ਦੀਆਂ ਪੋਸਟਾਂ ਨੇ ਜੀ ਇਹ ਵੀ ਗਰੁੱਪ B ਦੀਆਂ ਪੋਸਟਾਂ ਨੇ ਜੀ ਟੋਟਲ ਪੋਸਟਾਂ ਨੇ ਜੀ 4 ਇਹਨਾਂ ਪੋਸਟਾਂ ਲਈ ਮੇਲ ਅਤੇ ਫੀਮੇਲ ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ ਨੈਕਸਟ ਹੈ ਜੀ ਲੀਗਲ ਅਸਿਸਟੈਂਟ ਦੀਆਂ ਪੋਸਟਾਂ ਨੇ ਜੀ ਇਹ ਵੀ ਗਰੁੱਪ B ਦੀਆਂ ਪੋਸਟਾਂ ਨੇ ਜੀ ਟੋਟਲ ਪੋਸਟ ਹੈ ਜੀ 1 ਨੈਕਸਟ ਹੈ ਜੀ ਸਟੈਨੋਗ੍ਰਾਫਰ ਗਰੁੱਪ C ਦੀਆਂ ਪੋਸਟਾਂ ਨੇ ਜੀ टोटल पोस्ट आने जी तेई नैक्सट जी कंप्यूटर ऑपरेटर दोस्टा ने जी ग्रुप सी दियाँ टोटल पोस्टा ने जी दो नैक्सट जी कैटरिंग सुपरवाइजर ग्रुप सी दोस्टा ने जी टोटल पोस्ट ने जी अठत् नैक्सट जी जूनियर सैकट्रीएट असिस्टेंट दिन पोस्टा ने ग्रुप सी दियां पोस्टा ने जी इक्की नैक्सट है जी जूनियर सैकट्रिएट असिस्टेंट दोस्ट ने ग्रुप सी दी टोटल पोस्टा ने जी तीन सौ साठ नैक्सट है जी इलैक्ट्रीशियन कम पलम्बर दोस्टा ने जी टोटल पोस्टा ने जी एक सौ अठाई नैक्सट है जी लैब अटेंडेंट दोस्टा ने जी टोटल पोस्टा ने जी एक सौ काट नैक्सट है जी मैस हैल्पर दोस्टा ने जी टोटल पोस्टा ने जी चार सौ बयाली पोस्टा ली तीन तो अपलाई कर सकोगे नैक्सट है जी मल्टीटास्किंग स्टाफ दोस्टा ने जी ग्रुप सी दी ਟੋਟਲ 19 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਟੋਟਲ ਪੋਸਟਾਂ ਨੇ ਜੀ 1377 ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ ਇਹਨਾਂ ਪੋਸਟਾਂ ਲਈ ਹਰ ਇੱਕ ਕੈਟਾਗਰੀ ਦਾ ਉਮੀਦਵਾਰ ਅਪਲਾਈ ਕਰ ਸਕਦਾ ਜੀ ਇਸ ਨੋਟੀਫਿਕੇਸ਼ਨ ਦਾ ਲਿੰਕ ਵੀ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਤੇ ਦਵਾਮਾਂਗਾ ਉੱਥੇ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ ਪੜਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਜੀ ਦੋਸਤੋ ਇਹਨਾਂ ਪੋਸਟਾਂ ਲਈ ਕੁਆਲਿਫੀਕੇਸ਼ਨ ਉਮਰ ਹੱਦ ਅਤੇ ਸੈਲਰੀ ਕੁਛ ਇਸ ਪ੍ਰਕਾਰ ਹੈ ਜੀ ਪੋਸਟ ਨੰਬਰ 1 ਜੀ ਫੀਮੇਲ ਸਟਾਫ ਨਰਸ ਦੀਆਂ ਪੋਸਟਾਂ ਨੇ ਜੀ ਇਹਨਾਂ ਪੋਸਟਾਂ ਲਈ 44900 ਤੋਂ ਲੈ ਕੇ 142000 ਰੁਪਏ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ ਉਮਰ ਹੱਦ ਹੈ ਜੀ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਦੋਸਤੋ ਕੁਆਲਿਫਿਕੇਸ਼ਨ ਹੈ ਬੀਐਸਸੀ ਨਰਸਿੰਗ ਤੁਸੀਂ ਕੰਪਲੀਟ ਕੀਤੀ ਆ ਜਾਂ ਫਿਰ ਰੈਗੂਲਰ ਕੋਰਸ ਤੁਸੀਂ ਕੰਪਲੀਟ ਕੀਤਾ ਵੀ ਅਸੀਂ ਨਰਸਿੰਗ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ 2 ਸਾਲ ਦਾ ਤੁਹਾਡਾ ਨਾਮ ਦਰਜ ਹੈ ਜੀ ਸਟੇਟ ਨਰਸਿੰਗ ਕਾਉਂਸਲ ਵਿੱਚ तो तुम अप्लाई कर सकोगे नैक्सट पोस्ट है जी असिस्टेंट सैक्शन अफसर की पोस्ट है जी पे स्क्रा जी पैंती हज़ार चार सौ तो लेके एक लख बारह हज़ार चार सौ रुपये प्रति महीना पे दी जाएगी उम्र हादे जी तेईस तो लेकर तेती साल तक उम्मीदवार अपलाई कर सकते हैं जी क्वालिफिकेशन है बैचलर डिग्री कंप्लीट की तीन साल तुडे को एक्सपीरियंस है फाइनशियल मैटर का सकोगे नैक्सट पोस्ट है जी 35, ऑडिट असिस्टेंट की पोस्ट है जी पे स्केल है जी पैंती हज़ार चार सौ तो लैके एक लख बारह हज़ार चार सौ रुपये प्रतिमिना पे दी जाएगी उम्र हद्द हाँ जी अठारह लेकर तीस साल तक के उमीदार अपलाई कर सी दोस्तों कोफिकेशन है बीकॉम कंप्लीट की तो अपलाई कर सकते हो जी नैक्सट पोस्ट है जी यूनियर ट्रांसलेशन अफसर की पोस्ट है जी पे स्केल हाँ है जी पैंती हज़ार चार सौ तो लेकर एक लख बारह हज़ार चार सौ रुपये प्रतिमिना पे दी जाएगी उम्र हादे जी बत्ती साल तक के उमीदवार अप्लाई कर सकते हैं जी कोफिकेश है जी मास्टर डिग्री कंप्लीट की ਇੰਡੀਵਿਡ ਇੰਗਲਿਸ਼ ਵਿੱਚ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਪੋਸਟ ਜੀ ਲੀਗਲ ਅਸਿਸਟੈਂਟ ਦੀ ਪੋਸਟ ਹੈ ਜੀ ਬੇਸ ਸਕਿਲ ਸੇਮ ਹੈ ਜੀ ਉਮਰ ਹੱਦ ਹੈ 23 ਤੋਂ ਲੈ ਕੇ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਕੁਆਲੀਫਿਕੇਸ਼ਨ ਹੈ ਜੀ ਡਿਗਰੀ ਤੁਸੀਂ ਲਾ ਵਿੱਚ ਕੰਪਲੀਟ ਕੀਤੀ ਆ 3 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਪੋਸਟ ਹੈ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ ਪੇਸ ਕੀਤਾ ਜੀ 25500 ਤੋਂ ਲੈ ਕੇ 81100 ਰੁਪਏ ਪ੍ਰਤੀ ਮਹੀਨਾ ਪੇਤੀ ਜਾਵੇਗੀ ਉਮਰ ਆਦੇ ਜੀ 18 ਤੋਂ ਲੈ ਕੇ 27 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਕੁਆਲਿਫਿਕੇਸ਼ਨ ਹੈ ਜੀ 12ਵੀਂ ਤੁਸੀਂ ਪਾਸ ਕੀਤੀ ਹੈ ਸਕਿੱਲ ਟੈਸਟ ਤੁਹਾਨੂੰ ਟਾਈਪਿੰਗ ਬਰਾਤ ਆਉਂਦੀ ਹੈ ਕੰਪਿਊਟਰ ਤੁਹਾਨੂੰ ਚੰਗੀ ਜਾਣਕਾਰੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਹੈ ਜੀ ਕੰਪਿਊਟਰ ਆਪਰੇਟਰ ਦੀ ਪੋਸਟ ਹੈ ਜੀ ਪੇ ਸਕਿੱਲ ਸੇਮ ਹੈ ਜੀ ਉਮਰ ਆਦੇ ਜੀ 18 ਤੋਂ ਲੈ ਕੇ 30 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਕੁਆਲਿਫਿਕੇਸ਼ਨ ਹੈ ਬੀਸੀਏ ਬੀਐਸਸੀ ਕੰਪਿਊਟਰ ਸਾਇੰਸ ਆਈਟੀ ਵਿੱਚ ਤੁਸੀਂ ਕੰਪਲੀਟ ਕੀਤੀ ਆ ਜਾਂ ਫਿਰ ਬੀਈ ਬੀਟੈਕ ਕੰਪਿਊਟਰ ਸਾਇੰਸ ਵੀ ਤੁਸੀਂ ਕੰਪਲੀਟ ਕੀਤੀ ਜਾਂ ਆਈਟੀ ਵਿੱਚ ਤੁਸੀਂ ਕੰਪਲੀਟ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਹੈ ਜੀ ਕੈਟਰਿੰਗ ਸੁਪਰਵਾਈਜ਼ਰ ਦੀ ਪੋਸਟ ਹੈ ਜੀ ਪੇ ਸਕਿਲ ਸੇਮ ਹੈ ਜੀ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਕੁਆਲਿਫੀਕੇਸ਼ਨ ਹੈ ਜੀ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੋਟਲ ਮੈਨੇਜਮੈਂਟ ਵਿੱਚ ਤੁਹਾਡੇ ਕੋਲ ਐਕਸਪੀਰੀਅੰਸ ਹੈ 10 ਸਾਲ ਦਾ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਹੈ ਜੀ ਜੂਨੀਅਰ ਸੈਕਟਰੀਟ ਅਸਿਸਟੈਂਟ ਦੀ ਪੋਸਟ ਹੈ ਜੀ ਪੇਸ ਸਕੇਲ ਹੈ ਜੀ ਉੰਨੇ ਦਾ 900 ਤੋਂ ਲੈ ਕੇ 63200 ਰੁਪਏ ਪ੍ਰਤੀ ਮਨਾ ਪੇਤਤੀ ਜਾਵੇਗੀ ਉਮਰ ਹੱਦ ਹੈ ਜੀ 18 ਤੋਂ ਲੈ ਕੇ 27 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ 12ਵੀਂ ਤੁਸੀਂ ਪਾਸ ਕੀਤੀ ਆ ਟਾਈਪਿੰਗ ਤੁਹਾਨੂੰ ਆਉਂਦੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਪੋਸਟ ਹੈ ਜੀ ਜੂਨੀਅਰ ਸੈਕਟਰੀਅਟ ਅਸਿਸਟੈਂਟ ਦੀ ਪੋਸਟ ਹੈ ਜੀ ਪੇਸ ਸਕੇਲ ਹੈ ਜੀ 19900 ਤੋਂ ਲੈ ਕੇ 63200 ਰੁਪਏ ਪ੍ਰਤੀ ਮਨਾ ਪੇਤਤੀ ਜਾਵੇਗੀ ਉਮਰ ਹੱਦ ਹੈ ਜੀ 18 ਤੋਂ ਲੈ ਕੇ 27 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਕੁਆਲਿਫੀਕੇਸ਼ਨ ਸੇਮ ਹੈ ਜੀ ਨੈਕਸਟ ਪੋਸਟ ਹੈ ਜੀ ਇਲੈਕਟ੍ਰੀਸ਼ੀਅਨ ਕਮ ਪਲੰਬਰ ਦੀ ਪੋਸਟ ਹੈ ਜੀ ਬੇਸ ਸਕੇਲ ਹੈ ਜੀ 19900 ਤੋਂ ਲੈ ਕੇ 63200 ਰੁਪਏ ਪ੍ਰਤੀ ਮਨਾ ਪੇਤਤੀ ਜਾਵੇਗੀ ਉਮਰ ਰੱਖਦੇ ਜੀ 18 ਤੋਂ ਲੈ ਕੇ 40 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਹੈ ਜੀ ਵਿਦਿਅਕ ਯੋਗਤਾ 10ਵੀਂ ਤੁਸੀਂ ਪਾਸ ਕੀਤੀ ਆ ਆਈਟੀੀ ਤੁਸੀਂ ਕੰਪਲੀਟ ਕੀਤੀ ਹੈ ਇਲੈਕਟ੍ਰੀਸ਼ੀਅਨ এনवायरमेंट ਟ੍ਰੇਡ ਵਿੱਚ ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਪੋਸਟ ਹੈ ਜੀ ਲੈਬ ਅਟੈਂਡ ਦੀ ਪੋਸਟ ਹੈ ਜੀ বেস স্কেল হ্যায় জি 18000 তো লেকে 56900 টাকা প্রতি مہینہ পেত دی جائے گی عمرات دی 18 তো লেকে 30 سال تک دے امیدوار اپ্লাই کر سکدے نے جی دوستو কোয়ালিফিকেশন 10वीं ਤੁਸੀਂ پاس ਕੀਤੀ ਆ ডিপ্লোমা ਤੁਸੀਂ কমপ্লিট ਕੀਤਾ ল্যাবরেটরি টেকনিক ਦਾ ਜਾਂ ਫਿਰ 12वीं ਤੁਸੀਂ সায়েন্স সাবজেক্ট ਨਾਲ পাস ਕੀਤੀ ਆ তা ਤੁਸੀਂ اپ্লাই ਕਰ ਸਕো گے नेक्स्ट পোস্ট হ্যায় জি ম্যাথ হেল্পার دی পোস্ট হ্যায় জি বেস স্কেল হ্যায় জি 18000 তো লেকে 56900 টাকা প্রতি مہینہ عمر hạn دی 18 তো লেকে 30 سال 10ਵੀਂ ਤੁਸੀਂ ਪਾਸ ਕੀਤੀ ਆ 5 ਸਾਲ ਦਾ ਤੁਹਾਡੇ ਕੋਲ ਵਰਕਿੰਗ ਐਕਸਪੀਰੀਅੰਸ ਐ ਐਮਐਸ ਦਾ ਤਾਂ ਤੁਸੀਂ ਅਪਲਾਈ ਕਰ ਸਕੋਗੇ ਨੈਕਸਟ ਪੋਸਟ ਹੈ ਜੀ ਮਲਟੀਟਾਸਕਿੰਗ ਸਟਾਫ ਦੀ ਪੋਸਟ ਹੈ ਜੀ ਪੇ ਸਕੇਲ ਸੇਮ ਹੈ ਜੀ ਉਮਰ 28 ਤੋਂ ਲੈ ਕੇ 30 ਸਾਲ ਵਿਦਿਅਕ ਯੋਗਤਾ ਜੀ 10ਵੀਂ ਤੁਸੀਂ ਪਾਸ ਕੀਤੀ ਆ ਸਿੰਪਲ ਤਾਂ ਤੁਸੀਂ ਅਪਲਾਈ ਕਰ ਸਕੋਗੇ ਦੋਸਤੋ ਨਾ ਪੋਸਟਾਂ ਲਈ ਰਿਲੈਕਸੇਸ਼ਨ ਦਿੱਤਾ ਜਾਵੇਗਾ ਐਸਸੀਐਸਟੀ ਨੂੰ 5 ਸਾਲ ਦਾ ਜੀ ਓਬੀਸੀ ਨੂੰ 3 ਸਾਲ ਦਾ ਜੀ ਉਸ ਤੋਂ ਨਾ ਪੋਸਟਲ ਲਈ ਤੁਹਾਡਾ ਸਿਲੈਕਸ਼ਨ ਹੋਵੇਗਾ ਕੁਝ ਇਸ ਪ੍ਰਕਾਰ ਹੈ ਜੀ ਰਿਟਨ ਇਗਜ਼ਾਮ ਇੰਟਰਵਿਊ ਡਾਕੂਮੈਂਟ ਵੈਰੀਫਿਕੇਸ਼ਨ ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ ਜੋ ਐਗਜ਼ਾਮੀਨਸ਼ਨ ਸੈਂਟਰ ਨੇ ਕੁਝ ਇਸ ਪ੍ਰਕਾਰ ਨੇ ਜੀ ਜੋ ਪੰਜਾਬ ਦੇ ਉਮੀਦਵਾਰ ਨੇ ਜੀ ਉਹਨਾਂ ਲਈ ਹੈ ਜੀ ਚੰਡੀਗੜ੍ਹ ਨੈਕਸਟ ਹੈ ਜੀ ਲੁਧਿਆਣਾ ਨੈਕਸਟ ਹੈ ਜੀ ਪਠਾਨਕੋਟ ਨੈਕਸਟ ਹੈ ਜੀ ਪਟਿਆਲਾ ਨੈਕਸਟ ਹੈ ਜੀ ਬਠਿੰਡਾ ਇਹ ਤੁਹਾਡੇ ਐਗਜ਼ਾਮੀਨੇਸ਼ਨ ਸੈਂਟਰ ਰਹਿਣਗੇ ਜੀ ਬਾਅਦ ਵਿੱਚ ਤੁਹਾਨੂੰ ਜੋ ਸਟੇਸ਼ਨ ਹੈ ਅਲਾਟਮੈਂਟ ਕੀਤਾ ਜਾਵੇਗਾ ਇਹਨਾਂ ਪੋਸਟਾਂ ਲਈ ਜੋ ਤੁਹਾਡਾ ਐਗਜ਼ਾਮ ਹੋਵੇਗਾ ਉਹਦਾ ਸਿਲੇਬਸ ਤੁਸੀਂ ਇੱਥੇ ਦੇਖ ਸਕਦੇ ਹੋ ਜੀ ਹਰ ਇੱਕ ਪੋਸਟ ਲਈ ਅਲੱਗ ਤੋਂ ਸਿਲੇਬਸ ਮੈਂਸ਼ਨ ਕੀਤਾ ਗਿਆ ਜੀ ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ ਰੀਡ ਕਰਨ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ ਅਤੇ ਤੁਸੀਂ ਤਿਆਰੀ ਵੀ ਕਰ ਲੈਣੀ ਹੋਵੇਗੀ ਜੀ ਜੋ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਜੀ ਉਹ ਜਾਰੀ ਕੀਤਾ ਗਿਆ ਜੀ ਜਾਰੀ ਕੀਤਾ ਗਿਆ ਜੀ ਨਵੋਦਿਆ ਵਿਦਿਆਲਿਆ ਸਮਤੀ ਉੱਤਰ ਪ੍ਰਦੇਸ਼ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਪੋਸਟਾਂ ਨਹੀਂ ਨਾਨ-ਟੀਚਿੰਗ ਸਟਾਫ ਦੀਆਂ ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਇਹਨਾਂ ਪੋਸਟਾਂ ਲਈ ਪੰਜਾਬ ਦੇ ਅਤੇ ਹੋਰ ਸਟੇਟ ਦੇ ਉਮੀਦਵਾਰ ਅਪਲਾਈ ਕਰ ਸਕਦੇ ਆ ਜੀ ਦੋਸਤੋ ਉਮੀਦ ਕਰਦਾ ਮੇਰੇ ਦਰਸ਼ਕੀ ਜਾਣਗੇ ਸਾਨੂੰ ਚੰਗੀ ਲੱਗੀ ਹੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ